ਜਾਇਜ਼ ਪੈਸੇ ਕਹੋਗੇ ਤਾਂ
ਆ ਲੈ, ਇੱਕ ਕਹਿ ਦੇ, ਇੱਕ ਸਵਾਲ
ਨਾ ਨਾ ਪੱਚੀ ਸੌ
ਬਹੁਤ ਸੁਣ ਲਿਆ। ਸਤਾਰਾਂ ਹਜ਼ਾਰ ਖੜ ਜਾ, ਖੜ ਜਾ, ਨਹੀਂ ਛੱਡ ਕੇ ਜਾਂਦਾ, ਇਹ ਨਹੀਂ ਜਾਂਦਾ।
ਐਂ ਤਾਂ ਸੌ ਤੇ ਸੌ ਹੀ ਚੱਲਣਾ ਇਹ।
ਸਾਢੇ ਸਤਾਰਾਂ, ਅਠਾਰਾਂ। ਅੱਛਾ, ਖੜ ਕੇ ਸੁਣ, ਖੜ ਕੇ ਸੁਣ ਗੱਲ।
ਇਹਨਾਂ ਗੱਲਾਂ ਦਾ ਕੋਈ ਸਵਾਦ ਨਹੀਂ ਆਉਂਦਾ।
ਅੱਛਾ, ਖੜ ਕੇ ਸੁਣ ਗੱਲ।
ਅਸੀਂ ਮੈਸਾਂ ਦਾ ਕੰਮ ਕਰਦੇ ਹਾਂ। ਅਸੀਂ ਜੇ ਡੇਢ ਲੱਖ ਮੰਗਦਾ ਤਾਂ ਅਸੀਂ ਨੱਬੇ ਹਜ਼ਾਰ ਤੋਂ ਮੈਂ ਇਹਨੂੰ ਚੱਕਦੇ ਤਾਂ ਬਰਾਬਰ ਭਿੜਦੀ ਆ ਗੱਲ। ਇਹ ਥੋੜ੍ਹਾ ਵੀ ਇਹਨੂੰ ਅਸੀਂ ਮੈਂ ਕਿ ਜਾਇਜ਼ ਗੱਲ, ਦੋ ਤਿੰਨ ਦਾ ਫਰਕ ਰੱਖ ਕੇ ਮੁੱਲ ਨੂੰ ਲਾਓ, ਮਾਲਕ ਨੂੰ ਵੀ ਪਤਾ ਲੱਗੇ। ਥੋੜ੍ਹਾ ਹੁੰਦਾ ਯਾਰ ਸਲਾਰੂਆਂ ਦਾ ਮੁੱਲ।
ਚੱਲ, ਕਿੰਨੇ ਦੀ ਆ?
ਤੇ ਤੂੰ ਜਾਂ ਜਾਇਜ਼ ਪੈਸੇ ਲਾਵੇਂਗਾ ਪੱਠਾਂ ਤੇਰੇ ਹੱਥ 'ਚ ਨੇ।
ਨਹੀਂ, ਤੂੰ ਵੀ ਜਾਇਜ਼ ਮੰਗ ਲੈ।
ਮੈਂ ਬਿਲਕੁਲ ਤੁਹਾਨੂੰ ਜਾਇਜ਼ ਪੈਸੇ ਮੰਗੇ ਤੇ ਤੁਹਾਨੂੰ ਨਹੀਂ ਨਹੀਂ ਮੈਂ ਮੈਂ ਫਿਰ ਉਹ ਤੁਸੀਂ ਆਪੇ ਲਾਵਾਂ ਤੁਹਾਨੂੰ ਪੱਚੀ ਦੇ ਕੀ ਬੈਠੇ, ਸਾਢੇ ਬਾਰਾਂ ਬਾਰਾਂ ਦੀ ਬੈਠੀ ਪੱਠ, ਸਾਲ ਸਾਲਾਂ ਦੀ ਪੱਠ ਆ।
ਨਹੀਂ, ਤੂੰ ਤੂੰ ਵੀ ਇਹ ਮ- ਇਹ ਮੱਝ ਨਹੀਂ ਨਾ ਹੈ, ਮੱਝ ਤੇ ਇਹਦੇ ਚ ਫਰਕ ਬਹੁਤ ਹੈ। ਨਹੀਂ, ਸਾਢੇ ਬਾਰਾਂ ਬਾਰਾਂ ਦੀ ਲੈ ਕੇ ਮਹਾਰਾਸ਼ਟਰ ਜਾਣੀ ਹੈ, ਚਾਰ ਹਜ਼ਾਰ ਪਰ ਨਾ ਖਰਚਾ ਹੈ।
ਹੁਣ ਦੇਖੋ ਜਿਹਦਾ ਖਰਚੇ ਦਾ ਜਦੋਂ ਘਰੋਂ ਤੁਰ ਪਏ ਸੇਠ ਸਾਹਿਬ ਪੈਣੇ ਹੀ ਨਹੀਂ ਕਿਤੇ।
ਉੱਨੀ ਹਜ਼ਾਰ ਦੀਆਂ ਪਾਉਣਾ, ਕਿੰਨੇ ਦੀਆਂ ਬਣੀਆਂ? ਪਰਚੀ ਆਪੋ ਆਪਣੀ ਹੋਗੀ, ਸੌ ਰੁਪਿਆ ਨਗ ਮੇਰਾ ਹੈ।
ਉਹ ਤਾਂ ਜੀ ਪਰ ਉਹਦਾ ਸਾਡਾ ਇਹਨਾਂ ਚੀਜ਼ਾਂ ਵਾਂਗ ਨਹੀਂ ਅਸੀਂ ਗਿਣਦੇ।
ਨਹੀਂ, ਸੌ ਰੁਪਿਆ ਨਗ ਮੇਰਾ ਵੀ ਹੈ,
ਉਹ ਤੈਨੂੰ ਸੌ ਤੇਰਾ ਲੱਗੂਗਾ ਨਾ, ਤੈਨੂੰ ਮਿਲ ਜੂ।
ਇੱਕ ਨਗ ਦਾ ਹੈ।
ਇੱਕ ਨਾਲ ਤਾਂ ਸੌ ਮਿਲ ਜੂ, ਇਹਦੇ ਚ ਕੀ ਗੱਲ ਹੈ?
ਹਾਂ, ਇੱਕ ਦਾ।
ਤੈਂ ਮੂੰਹ ਚ ਜਦ ਕਹੀ ਤੀ
ਕਿੰਨੇ ਦੀਆਂ ਪਾਉਣੀਆਂ? ਕਿੰਨੇ ਦੀਆਂ ਪਾਉਣੀਆਂ?
ਤਾਂ ਤੈਂ ਕਹਿਣਾ, ਹੁਣ ਮੈਂ ਹੀ ਨਹੀਂ ਕਹਿਣਾ।
ਤੂੰ ਕਹਿਣਾ ਯਾਰ, ਇੱਕੋ ਹੀ ਹਾਂ ਨਾ।
ਪੰਜ ਸੌ ਹੋਰ ਘੱਟ ਦੇ ਦੇ।
ਪੰਜ ਚਾਰ ਸੌ ਪਿੱਛੇ ਹੁਣ ਤੂੰ ਸਹੀ ਰਾਹ ਦੇਈ ਜਾਂਦਾ।
ਮੈਂ ਮੈਂ ਤੈਨੂੰ ਬਿਲਕੁਲ ਸਹੀ ਦਿੰਦਾ।
ਪੰਜ ਸੌ ਪਿੱਛੇ ਸੌਦਾ ਅੜਦਾ ਹੁੰਦਾ।
ਨਹੀਂ, ਮੈਂ ਤਾਂ ਤੈਨੂੰ ਬਿਲਕੁਲ ਸਹੀ ਦਿੰਦਾ।
ਪਰਚੀ ਆਪੋ
ਨਹੀਂ ਹੋਣੀ, ਬਿਲਕੁਲ ਹੀ ਨਹੀਂ ਹੋਣਾ, ਨਹੀਂ ਹੋਣੀਆਂ ਨਹੀਂ ਸੇਠ ਸਾਹਿਬ।
ਬਸ ਬਸ ਠੀਕ ਹੈ, ਬਸ ਠੀਕ ਹੈ, ਫੜਾ ਦੇ ਹੁਣ।
ਮੈਂ ਕਿਹਾ ਹੁੰਦੀ ਨਹੀਂ ਜੀ, ਜੇ ਹੋਣ ਵਾਲੀ ਹੁੰਦੀ ਬਿਲਕੁਲ ਨਹੀਂ ਹੋਣੀ ਸੇਠ ਸਾਹਿਬ।
ਉਹ ਆਖੇ ਲੱਗਾ ਕੀ ਕਰੀ ਜਾਂਦਾ ਹੁਣ?
ਆਊਗੀ
ਕਾਹਦੇ ਪਿੱਛੇ ਰੱਖਦਾ, ਕਾਹਦੇ ਪਿੱਛੇ ਰੱਖਦਾ ਹੁਣ?
ਨਹੀਂ ਰੱਖਦਾ ਹੀ ਨਹੀਂ। ਜਾਨਵਰ ਸੁਥਰੇ ਨੇ, ਸਾਫ ਸੁਥਰੇ ਜਾਨਵਰ ਨੇ, ਉਹਨੇ ਇੱਕ ਪੈਸੇ ਮੰਗਦੇ ਨੇ ਨਾ।
ਤੇ ਸਾਫ ਮਾਲ ਵੀ ਤਾਂ ਸਾਫ ਸੁਥਰਾ, ਮੁੱਲ ਵੀ ਤਾਂ ਸਾਫ ਸੁਥਰਾ ਲਾਇਆ ਹੈ।
ਪੈਸੇ ਥੋੜੇ ਜਾਇਜ਼ ਨੇ, ਆਪਾਂ ਪੈਸਿਆਂ ਨੂੰ ਨਹੀਂ ਕਹਿੰਦੇ ਗੱਲ।
ਨਹੀਂ, ਫਿਰ ਮੁੱਲ ਘੱਟ ਲਾਇਆ ਹੁਣ ਤੈਨੂੰ ਤੇ ਫਿਰ ਦੇ ਫਿਰ।
ਨਹੀਂ, ਪੈਸੇ ਬਿਲਕੁਲ ਜਾਇਜ਼ ਲਾਏ ਨੇ।
ਕਿਉਂ, ਕਿੰਨੇ ਦੀਆਂ ਪਾਵਾਂ ਹੁਣ?
ਹੁਣ ਮੈਂ ਕੀ ਕਹਾਂ, ਚਲ ਮੈਂ
ਤੂੰ ਹੀ ਦੱਸੇਗਾ ਹੁਣ। ਇਹਨਾਂ ਤਾਂ ਕਹਿਣਾ ਨਹੀਂ, ਇਹਨਾਂ ਤਾਂ ਕਹਿਣਾ ਨਹੀਂ ਵੀ ਸਾਨੂੰ ਇੰਨੇ ਦੀਆਂ ਲੈ ਜਾ।
ਕਹਿਣਾ ਤਾਂ ਤੈਨੂੰ ਪੈਣਾ ਹੈਗਾ, ਇਹਨੂੰ ਦੇਖ ਕੇ ਕਹਿਣਾ ਪੈਣਾ।
ਫਿਰ ਦੱਸ ਆ ਨਾ ਕੀ ਹੈ
ਹਾਂ ਨਾ ਤਾਂ ਹੁਣ ਤੈਂ ਪਾਉਣੀ ਆ ਜੇ ਤੂੰ ਪਾਵੇਂਗਾ ਫੇਰ ਇਹ ਕੰਮ ਨੇ ਕਰਨਾ।
ਫਿਰ ਆਪ ਲਾਓ ਜੇ। ਜਾਣੀ ਤੂੰ ਦੱਸਦਾ ਨਹੀਂ ਉਹ ਕਿ ਮੈਂ ਮੱਝਾਂ ਦਾ ਕੰਮ ਕਰਦਾ।
ਯਾਰ ਮੈਂ ਹੁਣ ਤੈਨੂੰ ਯਾਰ ਦੱਸ ਕੀ ਮੈਂ ਤੈਨੂੰ ਪੱਚੀ ਸੌ ਰੁਪਈਆ ਘਟਾ ਨਹੀਂ।
ਚੱਲ, ਪਰਚੀ ਕਰਾ ਦਾਂਗੇ।
ਪਰਚੀਆਂ ਦੇ ਇਹਨਾਂ ਚੀਜ਼ਾਂ 'ਚ ਕੀ ਹੁੰਦਾ? ਚਾਹ ਨਾਲ ਕਿਤੇ ਮਸਾਲੇ ਥੋੜ੍ਹਾ ਫੁੱਕਦੇ ਹੁੰਦੇ ਨੇ ਮੰਡੀਆਂ ਤੇ ਆ ਕੇ।
ਫਿਰ ਕਿੰਨੇ ਦੀਆਂ, ਕਿੰਨੇ ਦੀਆਂ ਫਿਰ? ਹਾਂ ਨਾ, ਕਿੰਨੇ ਦੀਆਂ ਫਿਰ? ਹਾਂ ਨਾ, ਕਿੰਨੇ ਦੀਆਂ ਪਾਵਾਂ ਹੁਣ?
ਇੱਕ ਛੋਟੀ ਹੈ, ਛੋਟੀ ਨਹੀਂ ਹੈਗੀ ਉਹ ਤਾਂ ਹੁਣ ਤੈਂ।
ਉਹ ਯਾਰ, ਕਿੰਨੇ ਦੀਆਂ ਪਾਉਣੀਆਂ ਦੱਸ ਦੇ ਕੋਈ ਜਾਇਜ਼ ਗੱਲ।
ਯਾਰ ਮੈਂ ਤੈਨੂੰ ਕੀ ਦੱਸਾਂ, ਤੂੰ ਨੇੜੇ ਨਵੇੜੋ
ਮੇਰੇ ਕਹੇ ਤਾਂ ਤੂੰ ਮੰਨਣਾ ਹੀ ਨਹੀਂ, ਚਾਹੇ ਮੈਂ ਤੈਨੂੰ ਸਾਢੇ ਚੌਵੀ ਕਹਿ ਦਿਆਂ, ਤੂੰ ਤਾਂ ਮੰਨਣਾ ਹੀ ਨਹੀਂ।
ਮੈਨੂੰ ਤਾਂ ਮੰਨਣਾ ਪੂਰੇ ਵੀ ਇਹਨਾਂ ਨੂੰ ਯਾਰ, ਇਹਨਾਂ ਨੂੰ ਲਾਸਟ ਪੱਚੀ ਕਹਿਤਾ ਸੀ।
ਹਾਂ, ਬੋਲ, ਹਾਂ ਨਾ ਕਹਿ। ਤੂੰ ਪੱਚੀ ਦੀਆਂ ਹੈ ਨਹੀਂ, ਸਾਢੇ ਬਾਰਾਂ ਬਾਰਾਂ ਦੀਆਂ ਨਹੀਂ, ਛੋਟੀ ਹੈ।
ਉਹ ਛੋਟੀ ਗੱਲ
ਕਰ ਦੇ ਯਾਰ, ਛੂਟ ਕਰ ਦੇ।
ਉੱਨੀ ਕਹਦਾ ਯਾਰ। ਜਦ ਮੈਨੂੰ
ਨਹੀਂ ਹੋਣਾ, ਨਹੀਂ ਇਹ ਬਿਲਕੁਲ ਹੀ ਨਹੀਂ ਹੋਣਾ ਸੇਠ ਸਾਹਿਬ, ਹੋਣਾ ਨਹੀਂ ਬਾਬੂ ਜੀ।
ਚੱਕ ਦਸ ਦਸ। ਫਿਰ ਇਹਦਾ ਮਤਲਬ ਮੈਂ ਹੀ ਕਹੀ ਜਾਊਂਗਾ, ਤੂੰ ਤਾਂ ਵੇਚਣੀਆਂ ਹੀ ਨਹੀਂ।
ਕਹਿਣਾ ਮੈਂ ਤੈਨੂੰ ਮੰਗੇ ਹੀ ਮਾਲ ਦਾ ਮੁੱਲ ਆ।
ਨਹੀਂ ਮਾਲ ਦਾ ਮੁੱਲ ਮੰਗਿਆ। ਤੂੰ ਐਂ ਕਰ ਫਿਰ, ਇੱਥੇ ਸ਼ਾਮ ਤੱਕ ਤੂੰ ਇੰਨੇ ਦੀਆਂ ਵੇਚ ਕੇ ਦਿਖਾ ਦੇ।
ਨਹੀਂ, ਮਾਲ ਦਾ ਮੁੱਲ ਮੰਗੇ ਨਹੀਂ। ਸ਼ਾਮ ਦਾ ਮਸਲਾ ਹੀ ਨਹੀਂ ਨਾ, ਸ਼ਾਮ ਵਾਲਾ ਕੀ ਮਸਲਾ ਨਹੀਂ।
ਨਹੀਂ, ਫਿਰ ਇੰਨੇ ਦੀ ਵੇਚ ਕੇ ਦਿਖਾ ਦੀ। ਨਹੀਂ, ਵੇਚ ਕੇ ਦਿਖਾ ਦੀ ਫਿਰ ਤੂੰ ਇੰਨੇ ਦੀਆਂ।
ਵਿਕਣਾ ਸਾਨੂੰ ਵੀ ਪਤਾ ਮਾਲ ਨੇ ਜਿੱਥੇ ਵਿਕਣਾ ਜਾ ਕੇ।
ਫਿਰ ਉੱਥੇ ਆ ਜਾ ਫਿਰ, ਕਾਹਨੂੰ ਮੇਰੀ ਐਵੇਂ ਬੇਨਤੀ ਸਿਰ ਦਿਖਾਈ ਜਾਂਦਾ?
ਦੱਸ ਦੇ ਤੂੰ ਉਥੋਂ ਢਿੱਡੋਂ ਦੱਸ ਦੇ। ਬਸ ਢਿੱਡੋਂ ਹੁਣ ਕੀ ਦੱਸਾਂ?
ਤੇ ਤੂੰ ਹੀ ਦੱਸੇਗਾ ਨਾ ਤਾਂ ਕਹੀ ਜਾਂਦਾ ਉਂਨੇ ਦੀਆਂ ਦੇਖਣੀਆਂ।
ਸਾਢੇ ਚੌਵੀ ਦੀਆਂ ਲੈ ਜਾਣਾ ਫਿਰ, ਸਾਢੇ ਚੌਵੀ ਦੀਆਂ ਲੈ
ਮੈਂ ਉਹ ਤਾਂ ਪੱਚੀ ਚੋਂ ਪੰਜ ਸੌ ਘੱਟ ਵੀ ਸਾਢੇ ਚੌਵੀ ਹੈ, ਫੇਰ ਵੀ ਸਾਢੇ ਚੌਵੀ ਹੈ।
ਸ਼ੇਰ ਸਾਹਿਬ ਹੁਣ ਤੈਂ ਕਹਿਣਾ, ਹੁਣ ਮੈਥੋਂ ਨਾ ਕਹਾਈ ਜਾ।
ਉਹ ਦਰ ਫਟੇ ਮੂੰਹ ਤੇਰਾ ਮੈਥੋਂ ਹੀ ਖਵਾਈ ਜਾਂਦਾ ਆ।
ਨਹੀਂ ਹੁਣ ਕਹਿਣਾ ਤਾਂ ਤੈਨੂੰ ਪੁੱਛ ਸੌਦਾ ਤਾਂ ਹੀ ਟੁੱਟੂ।
ਕੌਣ ਕਹਿਣਾ ਤੈਨੂੰ ਵੀ ਪਊਗਾ ਕੁਛ।
ਕਿਵੇਂ ਕਹਿਣਾ ਤੈਨੂੰ ਪਊ? ਬਈ ਮੈਂ ਹੁਣ ਕੀ ਕਹੀ ਜਾਣਾ? ਜਾਂ ਚੌਵੀ ਦੀਆਂ ਲੈ ਜਾ ਕਹਾ ਲਾ।
ਲੈ ਫੜ, ਇੱਕੋ ਹੀ ਕਹੂੰਗਾ, ਇੱਕੀ ਦੀਆਂ ਪੂਰੇ ਦੀਆਂ ਬਸ ਫੜ।
ਬਈ ਇੱਕ ਇੱਕ ਵਾਰੀ ਕਹਿ ਕੇ ਮੋੜੀ ਨਹੀਂ ਹੋਣਾ। ਉਹ ਨਹੀਂ, ਇਹ ਇਹ ਕੀ ਮਤਲਬ ਬਣਦਾ?
ਉਹ ਚੱਲ ਹੁਣ ਪਰਾਂ,
ਓਏ ਐ ਸੌਦੇ ਦਾ ਸਵਾਦ ਨਹੀਂ ਆਉਂਦਾ ਬਾਊ ਜੀ, ਐ ਨਹੀਂ ਸੌਦਾ ਆਉਂਦਾ।
ਪਤਾ ਨਹੀਂ ਕਿਵੇਂ ਸਵਾਦ ਆਊਗਾ ਫਿਰ।
ਇਹ ਸੌ ਨਹੀਂ, ਮੈਂ ਤੈਨੂੰ ਕੀ ਕਹਤਾ?
ਨਹੀਂ ਫਿਰ ਜਿੰਨੇ ਤੂੰ ਮੂੰਹ ਮੰਗਦਾ ਉਹਨੇ ਹੀ ਦੇ ਦਈਏ, ਫਿਰ ਸਵਾਦ ਆਊਗਾ।
ਨਹੀਂ ਨਹੀਂ, ਮੈਂ ਕੀ ਮੈਂ ਤੈਨੂੰ ਤਿੰਨ ਹਜ਼ਾਰ ਰੁਪਇਆ ਘਟਾਤਾ।
ਨਹੀਂ ਇਹ- ਇਹਨਾਂ ਨੇ ਨਹੀਂ ਇਹਨਾਂ ਨੇ ਅੱਗੇ ਵੇਚਣੇ ਨਹੀਂ ਮਹਾਰਾਸ਼ਟਰ ਜਾ ਕੇ।
ਨਹੀਂ ਬਾਊ ਜੀ, ਵੇਚਣਾ ਇਹਨਾਂ ਨੂੰ ਆਪਾਂ ਕਹਿਣਾ ਰੱਬ ਰੋਟੀ ਦੇਵੇ, ਇਹ ਆਉਂਦੇ ਰਹਿਣਗੇ ਤਾਂ ਹੀ ਪੈਂਦਾ
ਤੇ ਰੋਟੀ ਸਵਾਦ ਸੱ- ਸੱਤਾਂ ਚੋਂ ਜਦੋਂ ਜੇ ਤੂੰ ਰੋਟੀ ਦਾ ਤੂੰ ਕੋਈ ਜਾਂਦਾ ਇੱਥੇ ਹੀ। ਇਹਨੂੰ ਚਾਰ ਹਜ਼ਾਰ ਖਰਚਾ ਹੈ।
ਆਪਾਂ ਰੋਟੀ ਦਾ। ਉਹ ਖਰਚਾ ਬਾਊ ਪੈਂਦਾ, ਅਸੀਂ ਵੀ ਹੁਣ ਖਰਚਾ ਕਰਕੇ ਆਏ ਆ, ਖਰਚੇ ਵਾਲੇ ਨੇ।
ਕੀ ਕਮਾਉਣਗੇ ਇਹ? ਨਹੀਂ ਕੀ ਕੀ ਕਮਾਉਣਗੇ ਕੀ?
ਉਹ ਜਿਹੜਾ ਇਹਨਾਂ ਦੇ ਭਾਗਾਂ ਦਾ ਉਹ ਵੱਟਿਆ ਜੋ, ਇਹ ਨਹੀਂ ਆਪਾਂ ਨੂੰ ਪਤਾ।
ਸਵਾਹ ਭਾਗਾਂ ਭਾਗਾਂ ਚ ਕੀ ਜੋ ਮੂਹਰੇ ਦੀਂਦੀ ਚੀਜ਼ ਪੈਂਦੀ ਤੇ ਲੈ ਕੇ ਇੰਨੇ ਦੀ ਵਿਕੂ। ਤੇ ਤੂੰ ਮੰਨ ਲੈ ਵੀ ਤੇਰੇ ਭਾਗਾਂ ਚ ਇੰਨੇ ਆ।
ਨਾ ਨਹੀਂ, ਮੇਰੇ ਭਾਗਾਂ 'ਚ ਨਹੀਂ।
ਨਹੀਂ ਤੂੰ ਤੂੰ ਮੰਨ ਲੈ ਵੀ ਤੇਰੇ ਭਾਗਾਂ ਚ ਇੰਨੇ ਆ।
ਜੇ ਉਹਦੇ ਮੈਂ ਸੌ ਦਾ ਨੋਟ ਜੇਬ 'ਚ ਪਾ ਦਿੰਦਾ ਫਿਰ ਮੈਂ ਪਾ ਦਿੰਦਾ।
ਦੇ ਹਾਂ, ਕਿੰਨੇ ਦੀਆਂ ਪਾਉਣਾ? ਕਿੰਨੇ ਦੀਆਂ ਪਾਉਣਾ ਹੁਣ?
ਹੁਣ ਇਹਨਾਂ ਗੱਲਾਂ ਦਾ ਕੀ ਫਾਇਦਾ?
ਦੇ ਦੇ ਤਾਂ ਜੀ, ਚੱਲ ਛੱਡ ਪਰਾਂ ਨੇ ਚਲੋ ਯਾਰ।
ਛੱਡ ਦੇ। ਉਹ ਛੱਡਣਾ ਜਿਗਦੇ ਉੱਪਰ ਜਮੀ ਰਾਹ ਪਾ ਕੇ ਨੂੰ ਛੱਡੂਗਾ। ਹੁਣ ਤਾਂ ਹਾਂ, ਹੁਣ ਤਾਂ ਨਹੀਂ ਬਾਬੂ ਜੀ, ਹਾਂ ਨਾ ਉਹ ਤੁਸੀਂ ਜਾਇਜ਼ ਲਾਏ ਨੇ, ਤੁਸੀਂ ਜਾਇਜ਼ ਲਾਏ ਨੇ,
ਤੇ ਜਿਹੜਾ ਤੇਰਾ ਰਾਹ ਉਹ ਰਾਹ ਹੈ, ਜਿਹੜਾ ਅਸੀਂ ਮੁੱਲ ਲਾਇਆ ਉਹ ਨਹੀਂ ਰਾਹ ਹੈ। ਸਾਡੇ ਇੱਕੀ ਦੀਆਂ ਪਾਉਣਾ,
ਤੁਸੀਂ ਜਾਇਜ਼ ਲਾਏ ਨੇ ਬਾਬੂ ਜੀ।
ਉਹ ਸਾਡੇ ਇੱਕੀ ਦੀਆਂ ਪਾਉਣਾ,
ਕੀ ਫਾਇਦਾ ਇਹਨਾਂ ਦਾ?
ਹੋਰ ਫਾਇਦਾ ਕਿੰਨੇ ਦੇ?
ਤੈਂ ਜਾਣੇ ਨੇ ਤੇਈ ਦੀਆਂ ਲੈ ਜਾ, ਜਾਂ ਤੇਈ ਦੀਆਂ ਲੈ ਜਾ।
ਨਹੀਂ, ਜਿੰਨੇ ਤੂੰ ਮੰਗਦਾ ਉਹਨੇ ਦੇ ਦਿਆਂ।
ਉਹ ਯਾਰ ਹੁਣ ਕਿੰਨਾ ਸੀ?
ਜਿੱਥੇ ਠੋਡੀ ਨੂੰ ਹੱਥ ਲਾਇਆ।
ਚਾਚਾ ਕਿੱਥੇ?
ਪਰਚੀ ਕਟਾਇਆ ਆਪਦੀ ਨਾਲ ਡੰਗਰ। ਬਾਕੀ ਆਪੋ ਆਪਣੀਆਂ।